ਬੀਤੇ ਦਿਨੀ ਲੋਕ ਸਭਾ ਲੁਧਿਆਣਾ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਰਾਜਾ ਵੜਿੰਗ ਦੇ ਵੱਲੋਂ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਪ੍ਰਤਿਮਾ ਦੀ ਬੇਅਦਬੀ ਕਰਨ ਦੇ ਸਬੰਧ ਵਿੱਚ ਲੁਧਿਆਣਾ ਦੇ ਕੋਚਰ ਮਾਰਕੀਟ ਵਿਖੇ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਦੀ ਸਮੁੱਚੀ ਟੀਮ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ।
ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਅੱਜ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਵੱਲੋਂ ਜਵਾਹਰ ਨਗਰ ਕੈਂਪ ਕੋਚਰ ਮਾਰਕੀਟ ਦੇ ਨੇੜੇ ਜਿਹੜਾ 2-3 ਦਿਨ ਪਹਿਲਾਂ ਇਹ ਰਾਜਾ ਵੜਿੰਗ, ਜਿਹੜਾ ਕਾਂਗਰਸ ਦਾ ਉਮੀਦਵਾਰ ਆ ਲੁਧਿਆਣਾ ਐਮਪੀ ਦਾ, ਇਹ ਮਨਬੁੱਧੀ ਇਨਸਾਨ ਮੈਨੂੰ ਇੱਕ ਨੰਬਰ ਦਾ ਮੈਂਟਲ ਲੱਗਦਾ ਵਾ, ਜਿਨੇ ਡਾਕਟਰ ਅੰਬੇਡਕਰ ਸਾਹਿਬ ਦੀ ਕਿਸੇ ਸਾਡੇ ਸਮਾਜ ਦੇ ਵੀਰ ਨੇ ਇਹਨਾਂ ਨੂੰ ਆਪਣਾ ਚਿੰਨ੍ਹ ਭੇਟ ਕੀਤਾ, ਮਹਾਰਾਜ ਦੀ ਫੋਟੋ ਦਿੱਤੀ, ਇਹਨੇ ਆਪਣੇ ਪੈਰਾਂ 'ਚ ਰੱਖੀ। ਮੈਂ ਰਾਹੁਲ ਗਾਂਧੀ ਨੂੰ ਪੁੱਛਣਾ ਚਾਹੁੰਦਾ, ਤੁਸੀਂ ਇੱਕ ਪਾਸੇ ਤਾਂ ਸੰਵਿਧਾਨ ਦੇ ਨਾਂ ਤੇ ਵੋਟਾਂ ਮੰਗਦੇ ਪਏ ਹੋ, ਦੂਜੇ ਤੁਹਾਡਾ ਜਿਹੜਾ ਤੁਸੀਂ ਲੁਧਿਆਣੇ ਕੈਂਡੀਡੇਟ ਦਿੱਤਾ ਵਾ ਆਹ ਰਾਜਾ ਵੜਿੰਗ, ਇੱਕ ਨੰਬਰ ਦਾ ਘਟੀਆ ਇਨਸਾਨ, ਬੇਕਾਰ ਇਨਸਾਨ, ਜਿਹਨੂੰ ਆ ਨਹੀਂ ਪਤਾ ਕਿ ਡਾਕਟਰ ਅੰਬੇਡਕਰ ਸਾਹਿਬ ਦੀ ਫੋਟੋ ਉਹਨਾਂ ਨੇ ਦਿੱਤੀ ਆ ਤਾਂ ਉਹਨੂੰ ਪੈਰਾਂ 'ਚ ਰੱਖਣਾ ਜਾਂ ਆਪਣੇ ਪਿੱਛੇ ਕਿਸੇ ਨੂੰ ਫੜਾਉਣਾ ਸੀਗਾ। ਉਹਨਾਂ ਨੇ ਜਿਹੜੀ ਆ ਹਰਕਤ ਕੀਤੀ ਆ, ਸਾਡੇ ਸਮਾਜ 'ਚ ਵਿਰੋਧ ਆ, ਸਾਡੀ ਫੈਡਰੇਸ਼ਨ 'ਚ ਵਿਰੋਧ ਆ। ਤੇ ਮੈਂ ਪੂਰੇ ਪੰਜਾਬ ਵਾਸੀਆਂ ਨੂੰ ਤੇ ਲੁਧਿਆਣਾ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ, ਇਹੋ ਜਿਹੇ ਘਟੀਆ ਇਨਸਾਨ ਦੇ ਜਿੱਥੇ ਵੀ ਆ ਵੋਟਾਂ ਮੰਗਣ ਆਵੇ ਆਪਣੇ ਆਪਣੇ ਸਮਾਜ ਦੇ ਮੁਹੱਲਿਆਂ 'ਚ, ਇਹਦੇ ਜੁੱਤੀਆਂ ਮਾਰ ਕੇ ਬਾਹਰ ਕੱਢੋ, ਤਾਂ ਕਿ ਕਾਂਗਰਸ ਨੂੰ ਵੀ ਪਤਾ ਲੱਗੇ ਕਿ ਤੁਸੀਂ ਹਰ ਵਾਰ ਸਾਡੇ ਸਮਾਜ ਨਾਲ ਇੱਦਾਂ ਹੀ ਧੱਕਾ ਕਰਦੇ ਹੋ। ਤੇ ਮੈਂ ਰਾਹੁਲ ਗਾਂਧੀ ਨੂੰ ਵੀ ਕਹਿਣਾ ਚਾਹੁੰਦਾ, ਇਹੋ ਜਿਹੇ ਘਟੀਆ ਇਨਸਾਨ ਨੂੰ ਤੁਸੀਂ ਟਿਕਟ ਦੇ ਕੇ ਲੁਧਿਆਣਾ ਭੇਜਿਆ, ਤੇ ਅਸੀਂ ਤੁਹਾਨੂੰ ਆ ਇੱਕ ਚੇਤਾਵਨੀ ਦਿੰਦੇ ਆ ਕਿ ਇਹਨੂੰ ਜਿਹੜਾ ਆਪਣਾ ਰਾਜਾ ਵੜਿੰਗ ਆ, ਇਹਨੂੰ ਵੋਟ ਨਹੀਂ ਅਸੀਂ ਪੈਣ ਦਿੰਦੇ ਹੁਣ ਵਾਲਮੀਕੀ ਸਮਾਜ ਦੀ। ਸਾਡੀ ਫੈਡਰੇਸ਼ਨ ਪੂਰੇ ਲੁਧਿਆਣੇ 'ਚ ਇਹਦਾ ਵਿਰੋਧ ਕਰੂਗੀ ਤੇ ਰਾਹੁਲ ਗਾਂਧੀ ਦਾ ਵੀ ਵਿਰੋਧ ਕਰੂਗੀ ਤੇ ਕਾਂਗਰਸ ਦਾ ਵੀ ਵਿਰੋਧ ਕਰੂਗਾ। ਇਹੋ ਜਿਹੇ ਘਟੀਆ ਇਨਸਾਨ ਨੂੰ ਹੁਣ ਵੋਟ ਇੱਕ ਨਹੀਂ ਪੈਣੀ। ਇਹਦੇ ਮੈਂ ਸਾਰੇ ਆਪਣੇ ਭਰਾਵਾਂ ਨੂੰ ਬੇਨਤੀ ਕਰਨਾ, ਜੁੱਤੀਆਂ ਮਾਰ ਮਾਰ ਇਹਨੂੰ ਲੁਧਿਆਣੇ ਸ਼ਹਿਰ ਚੋਂ ਬਾਹਰ ਕੱਢੋ, ਤਾਂ ਕਿ ਇਹਨੂੰ ਅਕਲ ਆ ਸਕੇ ਕਿ ਡਾਕਟਰ ਅੰਬੇਡਕਰ ਸਾਹਿਬ, ਜਿਨ੍ਹਾਂ ਨੇ ਸਾਡਾ ਸੰਵਿਧਾਨ ਰਚਿਆ, ਜਿਨ੍ਹਾਂ ਦੇ ਕਾਰਨ ਅੱਜ ਅਸੀਂ ਵਧੀਆ ਗੱਡੀਆਂ 'ਚ ਘੁੰਮ ਰਹੇ ਹਾਂ, ਵਧੀਆ ਕੱਪੜੇ ਪਾਉਂਦੇ ਹਾਂ, ਵਧੀਆ ਖਾਂਦੇ ਹਾਂ, ਸਾਡੇ ਬੱਚੇ ਵਧੀਆ ਸਕੂਲ ਪੜ੍ਹਦੇ ਆ, ਇਹ ਉਹਨਾਂ ਦਾ ਅਪਮਾਨ ਕਰੂਗਾ। ਇਹਦੀ ਨਹੀਂ ਜ਼ਰੂਰਤ ਹੈਗੀ, ਇਹਦੀ ਜਨਾਨੀ ਨੂੰ ਵੀ ਅਕਲ ਨਹੀਂ, ਇਹਨੂੰ ਨਹੀਂ ਅਕਲ, ਬਦਤਮੀਜ਼ ਇਨਸਾਨ ਆ। ਮੇਰਾ ਸਾਰਿਆਂ ਨੂੰ ਆਹੀ ਕਹੂੰਗਾ, ਇਹਨੂੰ ਇੱਕ ਵੋਟ ਨਾ ਪਾਓ ਤੇ ਜੁੱਤੀਆਂ ਮਾਰ ਕੇ ਲੁਧਿਆਣੇ ਸ਼ਹਿਰ ਚੋਂ ਕੱਢੋ। ਸਾਰਿਆਂ ਦਾ ਧੰਨਵਾਦ।